ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਕੁੱਤਾ ਬੰਦਾ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਨਵੇਂ ਆਏ SDO ਦੇ ਮਨ ਨੂੰ ਅੱਚੋਤਾਈਂ ਲੱਗੀ ਹੋਈ। ਉਹਨੇ ਅੱਕ ਹਾਰ ਕੇ ਅੱਜ ਹੈੱਡ ਕਲਰਕ ਨੂੰ ਸੱਦ ਹੀ ਲਿਆ। ਕਿਵੇਂ ਆ ਬਈ ਬਊ ਆਤਮਾ ਰਾਮ? ਜੀ ਠੀਕ ਆਂ ਜੀ। ਕੰਮ ਫਿਰ ਖਿੱਚੀ ਜਾਨਾ? ਜੀ ਬਸ ਤੁਹਾਡੀ ਦਇਆ ਨਾਲ ਜ਼ਿੰਮੇਵਾਰੀ ਨਿਭਾਈ ਜਾਨਾ। ਅੱਛਾ, ਗੱਲ ਸੁਣ ਚੱਜ ਦੀ, ਐਵੇਂ ਚੁੱਪ ਕਰਕੇ ਡਿਊਟੀ ਕਰੀ ਜਾਵਾਂਗੇ ਤਾਂ ਪੈ ਗਈਆਂ ਪੂਰੀਆਂ, ਇਵੇਂ ਤਾਂ ਮਾਰੇ ਜਾਵਾਂਗੇ। ਜੀ ਇਮਾਨਦਾਰੀ ਨਾਲ ਕੰਮ ਕਰਦੇ ਕਿਵੇਂ ਮਾਰੇ ਜਾਵਾਂਗੇ? ਓਏ ਅੱਧੀ ਉਮਰ ਤੇਰੀ ਮਹਿਕਮੇ 'ਚ ਨਿਕਲ ਚੱਲੀ ਏ, ਤੈਨੂੰ ਕੱਖ ਪਤਾ ਨਹੀਂ, ਖਰਚ ਖੁਰਚ ਕੱਢਿਆ ਕਰੀਏ। ਸਰ ਮੈਂ ਇਮਾਨਦਾਰ ਆਦਮੀ ਹਾਂ, ਤਨਖਾਹ ਨਾਲ ਮੇਰਾ ਗੁਜ਼ਾਰਾ ਹੋਈ ਜਾਂਦਾ ਹੈ। ਗੁਜ਼ਾਰਾ ਤਾਂ ਮੇਰਾ ਵੀ ਬਥੇਰਾ ਹੋਈ ਜਾਂਦਾ ਹੈ, ਪਰ ਇਵੇਂ ਬਣਦਾ ਕੁਝ ਨਹੀਂ। ਜੀ ਇਵੇਂ ਕਿਸੇ ਦੀ ਜੇਬ ਵੱਲ ਝਾਕਣਾ ਤਾਂ ਡੁੱਬ ਮਰਨ ਵਾਲੀ ਗੱਲ ਏ। ਮੈਂ ਤਰਨ ਦੀ ਗੱਲ ਕਰਦਾਂ, ਤੂੰ ਡੁੱਬ ਮਰ। ਫੇਰ ਸੁਣ, ਜੇ ਤੇ ਮੇਰੇ ਵਰਗੇ ਅਫਸਰ ਨਾਲ ਤਾਲਮੇਲ ਰੱਖੇਗਾ ਤਾਂ ਵੇਖੀਂ ਫਿਰ ਕਿਵੇਂ ਫੁੱਲਾਂ 'ਤੇ ਕਾਂਟੋ ਖੇਡਦੀ। ਸਾਹਿਬ ਜੀ ਰੱਬ ਸਬਰ ਦੇਵੇ, ਬੰਦਾ ਕਦੇ ਰੱਜਦਾ? ਓਏ ਮੈਂ ਜਿੱਥੇ ਪਹਿਲੇ ਸਬ ਸਟੇਸ਼ਨ 'ਤੇ ਸਾਂ, ਉੱਥੇ ਡੀਲਿੰਗ ਕਲਰਕ ਨਾਲ ਮੇਰੀ ਬੜੀ ਟਿਊਨਿੰਗ ਸੀ, ਅਸੀਂ ਤਾਂ ਨ੍ਹੇਰੀਆਂ ਲਿਆਤੀਆਂ। ਜੀ ਇਹੋ ਜਿਹੇ ਕੰਮਾਂ ਲਈ ਮੇਰੀ ਜ਼ਮੀਰ ਨਹੀਂ ਮੰਨਦੀ। ਫੇਰ ਭਈ ਮੇਰੀ ਵੀ ਜ਼ਮੀਰ ਨਹੀਂ ਮੰਨਦੀ, ਤੂੰ ਇੱਥੇ ਰਹੇ, ਤੂੰ ਉਸ ਕਲਰਕ ਨਾਲ ਮਿਊਚੁਅਲ ਕਰਵਾ ਲੈ, ਤੂੰ ਉੱਥੇ ਚਲਾ ਜਾ, ਉਹਨੂੰ ਇੱਥੇ ਮੰਗਵਾ ਲੈਂਦੇ ਆਂ। ਠੀਕ ਏ ਸਾਹਿਬ, ਮੈਂ ਜਾਣ ਨੂੰ ਤਿਆਰ ਹਾਂ। ਆਤਮਾ ਰਾਮ ਅਜੇ ਵੀ ਮੰਨ ਜਾ, ਪਛਤਾਏਂਗਾ ਫਿਰ। ਜੀ ਸਾਡਾ ਕੀ ਆ, ਯਾਰਾਂ ਨੇ ਤਾਂ ਪੱਠੇ ਹੀ ਖਾਣੇ ਨੇ, ਇੱਥੇ ਕੀ ਤੇ ਉੱਥੇ ਕੀ। ਹੈਂ ਬਈ ਤੂੰ ਕਿਹੋ ਜਿਹਾ ਕੁੱਤਾ ਬੰਦਾ ਏਂ ਯਾਰ, ਤੂੰ ਜਾਣਦਾ ਨਹੀਂ ਮੈਨੂੰ, ਮੈਂ ਕੀ ਚੀਜ਼ ਆਂ? ਜਾਣ ਗਿਆ, ਹੁਣ ਮੈਨੂੰ ਵੀ ਜਾਣ ਲਓ। ਮੈਂ ਕਮਿਊਨਿਸਟ ਵਿਚਾਰਾਂ ਤੋਂ ਪ੍ਰਭਾਵਿਤ ਹਾਂ, ਇਮਾਨਦਾਰੀ ਮੇਰਾ ਆਦਰਸ਼ ਹੈ, ਇਸੇ ਕਰਕੇ ਹੀ ਮੈਂ ਕੁੱਤਾ ਬੰਦਾ ਹਾਂ। Thank you, please like, share and subscribe.